ਨਸ਼ੇੜੀ ਪਤੀ ਤੋਂ ਤੰਗ ਆ ਕੇ ਪੇਕੇ ਘਰ ਰਹਿ ਰਹੀ ਪਤਨੀ ਦੇ ਨਾਲ ਅਜਿਹਾ ਹੋਇਆ ਜਿਸ ਨੇ ਕਈ ਪਿੰਡਾਂ ਤੱਕ ਇਸ ਦੀ ਛਾਪ ਛੱਡ ਦਿੱਤੀ। ਦਰਅਸਲ ਪਤੀ ਦੇ ਨਸ਼ੇ ਕਾਰਨ ਔਰਤ ਜੋ ਹੁੰਦੀ ਹੈ ਬਹੁਤ ਜ਼ਿਆਦਾ ਤੰਗ ਹੁੰਦੀ ਹੈ, ਪਰ ਇੱਕ ਦਿਨ ਜਦੋਂ ਪਤਨੀ ਦੇ ਵੱਲੋਂ ਆਪਣੇ ਪਤੀ ਨੂੰ ਤਲਾਕ ਦੇ ਕਾਗਜ਼ ਭੇਜੇ ਜਾਂਦੇ ਹੈ ਤਾਂ ਪਤੀ ਦੇ ਵੱਲੋਂ ਇਹ ਸਭ ਕੁਝ ਅਸਵੀਕਾਰ ਕੀਤਾ ਜਾਂਦਾ ਹੈ ਤੇ ਉਹ ਆਪਣੀ ਘਰਵਾਲੀ ਦੇ ਪੇਕੇ ਘਰ ਦੇ ਵਿੱਚ ਆਉਂਦਾ, ਉਸਦੇ ਕਮਰੇ ਦੇ ਵਿੱਚ ਦਾਖਲ ਹੁੰਦਾ ਹੈ ਜਿੱਥੇ ਬੈਠ ਕੇ ਉਹ ਕੱਪੜੇ ਸੀ ਰਹੀ ਸੀ। ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਨ ਵਾਸਤੇ ਉਸਦੇ ਵੱਲੋਂ ਸਿਲਾਈ ਕਢਾਈ ਜਿਹੜੀ ਹੈ ਕੀਤੀ ਜਾਂਦੀ ਹੈ ਤੇ ਪਤੀ ਕਹਿੰਦਾ ਹੈ ਕਿ ਮੈਂ ਤੈਨੂੰ ਤਲਾਕ ਨਹੀਂ ਦੇਣਾ ਚਾਹੁੰਦਾ, ਤੂੰ ਇਸ ਕਰਕੇ ਇਸ ਕਾਰਵਾਈ ਨੂੰ ਵਾਪਸ ਲੈ ਲੈ। ਪਰ ਜਦੋਂ ਪਤਨੀ ਕਹਿੰਦੀ ਹੈ ਕਿ ਨਹੀਂ, ਮੈਂ ਤਲਾਕ ਲੈਣਾ ਹੀ ਲੈਣਾ, ਤਾਂ ਪਤੀ ਕੀ ਕਰਦਾ ਹੈ, ਆਪਣੀ ਗੰਨ ਕੱਢਦਾ ਹੈ ਤੇ ਫਿਰ ਪਤਨੀ ਨੂੰ ਗੋਲੀਆਂ ਦੇ ਨਾਲ ਭੁੰਨ ਕੇ ਰੱਖ ਦਿੰਦਾ ਹੈ। ਦੱਸ ਦਈਏ ਕਿ ਪਤਨੀ ਨੂੰ ਤਾਂ ਗੋਲੀਆਂ ਮਾਰੀਆਂ, ਪਰ ਥੋੜੀ ਜਿਹੀ ਦੂਰ ਜਾ ਕੇ ਉਸਨੇ ਖੁਦ ਨੂੰ ਵੀ ਗੋਲੀਆਂ ਮਾਰ ਕੇ ਆਪਣੀ ਜ਼ਿੰਦਗੀ ਨੂੰ ਵੀ ਖਤਮ ਕਰ ਦਿੱਤਾ। ਤੇ ਹੁਣ ਦੋ ਬੱਚੇ ਜੋ ਨੇ ਪੂਰੀ ਤਰ੍ਹਾਂ ਦੇ ਨਾਲ ਅਨਾਥ ਹੋ ਕੇ, ਨਾ ਮਾਂ ਬਚੀ ਨਾ ਪਿਓ ਬਚਿਆ। ਮੌਕੇ ਤੇ ਕੀ ਕੁਝ ਕਹਿਣਾ ਹੈ ਪਰਿਵਾਰਕ ਮੈਂਬਰਾਂ ਦਾ, ਪੁਲਿਸ ਪ੍ਰਸ਼ਾਸਨ ਦਾ, ਆਓ ਸੁਣਦੇ ਹਾਂ।
ਇਹ ਕਹਿੰਦੀ ਕੀ ਗਿਆ ਜਿਹੜੀ ਮੇਨ ਸੋਨਾ, ਕਹਿੰਦੀ ਇਹਨੇ ਨਹੀਂ ਛੱਡਿਆ, ਚੀਜ਼ ਕੋਈ ਇਹਨੇ ਨਹੀਂ ਕਹਿੰਦੀ ਛੱਡੀ। ਵੀ ਰਹਿ ਹੁਣ ਕੀ ਗਿਆ, ਲਿਜਾਣ ਵਾਲੀ ਕਿਹੜੀ ਚੀਜ਼ ਆ? ਫਰਨੀਚਰ ਨੂੰ ਕੀ ਕਰਨਾ? ਕਹਿੰਦੀ ਪੁਰਾਣਾ ਫਰਨੀਚਰ ਅਸੀਂ ਲਿਜਾਣ ਨੂੰ। ਕਹਿੰਦੀ ਮਰਿਆ ਆ ਅੱਗੇ ਆ, ਕਹਿੰਦੀ ਜੇ ਤੂੰ ਕੁਛ ਸਮਾਨ ਇਹ ਤੋਂ ਚੱਕ ਕੇ ਲੈ ਗਏ, ਐਵੇਂ ਕੁਛ ਖਾ ਕੇ ਮਰ ਗਿਆ ਤਾਂ ਬਰਿਆਈ ਸਿਰੇ ਆ ਜਾਣੀ। ਕਹਿੰਦੀ ਜਿੱਥੇ ਹੋਰ ਨਿਆਣੇ ਪਾਲਾਂਗੇ ਤੇਰਾ ਸਾਰਾ ਕੁਛ ਇਹ ਕਹਿੰਦੀ ਬਣ ਜਾਣਾ ਆ। ਫੇਰ ਭਾਬੀ ਨੇ ਕਿਹਾ, ਕਹਿੰਦੀ ਦੇਖ ਗੁਰਵਿੰਦਰ, ਨਿਆਣੇ ਚੱਲ ਜਾਣੇ ਆ, ਤੂੰ ਕਹਿੰਦੀ ਨਿਆਣਿਆਂ ਦੇ ਮਗਰ ਨਹੀਂ ਜਾਣਾ। ਮੁੰਡਾ ਕਹਿੰਦਾ ਇੱਥੇ ਹੈ ਨਹੀਂਗਾ, ਵੇ ਮੁੰਡਾ ਇੱਥੇ ਹੈ ਨਹੀਂ, ਤੂੰ ਨਹੀਂ ਕਹਿੰਦੀ ਮਗਰ ਜਾਣਾ ਹੈਗਾ।
ਮਾਤਾ, ਕੀ ਨਾਂ ਤੁਹਾਡਾ?
ਮੇਰਾ ਨਾਂ ਪ੍ਰਦੀਪ ਕੌਰ।
ਕੀ ਤੁਹਾਡੇ ਕੀ ਲੱਗਦੇ ਆ ਇਹ?
ਮੇਰੀ ਧੀ ਕੁੜੀ ਸੀ ਮੇਰੀ, ਜਿਹਦੇ ਗੋਲੀ ਮਾਰ ਕੇ ਗਿਆ।
ਅੱਛਾ, ਕੀ ਨਾਂ ਕੁੜੀ ਦਾ?
ਕੁੜੀ ਦਾ ਨਾਮ ਮਨਪ੍ਰੀਤ ਕੌਰ।
ਗੋਲੀ ਕਿਹਨੇ ਮਾਰੀ ਆ?
ਉਹਦੇ ਪ੍ਰਾਹੁਣੇ ਨੇ, ਗੁਰਵਿੰਦਰ ਨੇ।
ਗੁਰਵਿੰਦਰ। ਕਿੱਥੇ ਦਾ ਆ?
ਰਾਜਪੁਰੇ ਦਾ।
ਇਹ ਕਿੱਥੇ ਦਾ ਬੰਦਾ?
ਰਾਜਪੁਰਾ ਇੱਥੇ ਸਮਰਾੜੀ ਦੇ ਨਾਲ ਹੀ ਆ, ਸਮਰਾੜੀ ਦਾ ਆਹ ਧੁਲੇਤੇ ਦੇ ਨਾਲ ਹੀ।
ਕਿੰਨੀ ਕੁ ਦੇਰ ਹੋ ਗਈ ਵਿਆਹ ਹੋਏ ਨੂੰ?
ਵਿਆਹ ਹੋਏ ਨੂੰ 12 13 12 ਚ ਹੋਇਆ ਸੀ ਵਿਆਹ।
12 ਦੇ ਵਿੱਚ ਹੋਇਆ ਸੀ ਤੇ 13 ਕੁ ਸਾਲ ਹੋ ਗਏ।
ਸੰਨ 12 ਚ, ਫਰਵਰੀ 12 ਚ।
ਕਿੰਨੇ ਬੱਚੇ ਆ ਉਹਦੇ?
ਦੋ ਬੱਚੇ ਆ, ਕੁੜੀ 11ਵੇਂ ਸਾਲ ਵਿੱਚ ਆ, ਮੁੰਡੇ ਨੂੰ 10ਵਾਂ ਸਾਲ ਹੋਣ ਲੱਗਾ।
ਕੀ ਹੁਣ ਕੁੜੀ ਤੁਹਾਡੀ ਜਿਹੜੀ ਆ ਕੀ ਕੰਮ ਕਰਦੀ ਸੀ ਘਰ ਹੁਣ?
ਕੁੜੀ ਕੱਪੜੇ ਸੀਂਦੀ ਸੀ, ਕੱਪੜੇ ਸੀ ਕੇ ਆਪਣੇ ਨਿਆਣੇ ਪਾਲਦੀ ਸੀਗੀ। ਕੁੜੀ ਨੇ ਤਾਂ ਸਾਨੂੰ ਕਦੇ ਸਾਡੇ ਕੋਲ ਕੁਛ ਮੰਗਿਆ ਵੀ ਨਹੀਂ ਸੀ। ਕਹਿੰਦੀ ਮੈਂ ਮਿਹਨਤ, ਮੈਂ ਕਹਿੰਦੀ ਆਪਣੇ ਨਿਆਣਿਆਂ ਜੋਗੀ ਹੈਗੀ, ਵੇਖੋ ਹੁਨਰ ਹੈ।
ਤੁਸੀਂ ਇੱਥੇ ਘਰੇ ਹੀ ਸੀਗੇ?
ਇਹ ਤੋਂ ਉਹਦੇ ਮੋਹਰਲੀ ਬੈਠਕ ਦੇ ਵਿੱਚ ਮਸ਼ੀਨਾਂ, ਫੇਰ ਚਾਚਾ ਇਹਦਾ ਆਇਆ, ਉਹਨੇ ਮਸ਼ੀਨ ਲੈ ਕੇ ਦੇ।
ਨਹੀਂ, ਤੁਸੀਂ ਘਰ ਸੀਗੇ?
ਅਸੀਂ ਘਰੇ ਹੀ ਸੀਗੇ, ਅਸੀਂ ਇੱਥੇ ਸੀ ਤਾਂ ਫੇਰ ਮੈਂ ਕੋਲ ਚਲੇ ਗਈ ਉੱਥੇ।
ਹਾਂਜੀ।
ਜਦੋਂ ਫੇਰ ਪ੍ਰਾਹੁਣਾ ਇਹ ਆਇਆ ਤਾਂ ਮੈਨੂੰ ਰਮਨ ਕਹਿੰਦੀ, ਨੌ ਮੇਰੀ ਕਹਿੰਦੀ, ਮੰਮੀ ਕਹਿੰਦੀ ਗੁਰਵਿੰਦਰ ਆਇਆ ਆ, ਤਾਂ ਕਹਿੰਦੀ ਤੂੰ ਜਾ ਕੇ ਦੇਖ ਉੱਧਰ। ਜਦੋਂ ਮੈਂ ਮਗਰ ਗਈ ਤਾਂ ਖੜਾ ਸੀ। ਕਹਿੰਦਾ ਮਨਪ੍ਰੀਤ, ਕਹਿੰਦਾ ਏਦਾਂ ਮੈਨੂੰ ਚੰਗਾ ਨਹੀਂ ਹੈਗਾ ਬਈ ਤੂੰ ਇੱਥੇ ਬੈਠੀ, ਮੇਰਾ ਕਹਿੰਦਾ ਜੀ ਨਹੀਂ ਲੱਗਦਾ, ਮੈਂ ਰਾਤ ਨੂੰ ਬਹੁਤ ਔਖਾ ਆ, ਮੈਂ ਇੱਦਾਂ ਆ। ਇਹ ਕਹਿੰਦੀ ਵੀ ਇਹ ਤੂੰ ਪਹਿਲਾਂ ਸੋਚਣਾ ਸੀ, ਮੈਂ ਵੀ ਕਹਿੰਦੀ ਔਖੀ ਹੋ ਕੇ ਕਹਿੰਦੀ ਆਈ ਆ, ਵੀ ਦੁਖੀ ਹੋ ਕੇ ਤੂੰ ਇੰਨਾ ਦੁਖੀ ਕੀਤਾ ਮੈਨੂੰ, ਮੈਂ ਤਾਂ ਤੂੰ ਕਹਿੰਦਾ ਪਹਿਲਾਂ ਇਹ ਗੱਲ ਸੋਚਦਾ।
ਅੱਗੇ ਅਸੀਂ ਉੱਥੇ ਹੀ ਹੋਈਦਾ, ਉੱਥੇ ਫਿਰ ਨਿਆਣੇ ਵੀ ਕਹਿੰਦੀ ਮੰਮੀ ਤੇ ਕਹਿੰਦੀ ਤੂੰ ਉੱਧਰ ਹੀ ਨਿਆਣੇ ਲੈ ਕੇ, ਨਿਆਣੇ ਫਿਰ ਰੌਲਾ ਪਾਉਂਦੇ, ਕਹਿੰਦੀ ਬਾਜੇ ਵੇਲੇ ਸੀਨ ਵੇਲੇ ਹੁਣ ਕੱਟਣ ਵੇਲੇ ਕਹਿੰਦੀ ਫਿਰ ਖਰਾਬ ਹੋ ਜਾਂਦਾ ਹੈ, ਕਹਿੰਦੀ ਨਿਆਣੇ ਰੌਲਾ ਬਹੁਤ ਪਾਉਂਦੇ। ਤਾਂ ਉਹ ਉੱਧਰ ਹੀ ਸੀਗੀ। ਤਾਂ ਜਦੋਂ ਰਮਨ ਮੈਨੂੰ ਕਹਿੰਦੀ ਮੰਮੀ, ਕਹਿੰਦੀ ਮੋਟਰਸਾਈਕਲ ਖੜਾ ਹੋਇਆ, ਤਾਂ ਕਹਿੰਦੀ ਗੁਰਵਿੰਦਰ ਆਇਆ, ਉੱਧਰ ਨੂੰ ਚੱਲ ਜਾ। ਉਹ ਜਦੋਂ ਅੰਦਰ ਵੜਿਆ, ਮਗਰੇ ਮੈਂ ਅੰਦਰ ਵੜ ਗਈ। ਤਾਂ ਮੀਨੂ ਨੂੰ ਕਰਦਾ ਸੀ ਤੇ ਤਾਂ ਮੀਨੂ ਕਹਿੰਦਾ ਤੂੰ
ਪਾਣੀ ਪਿਲਾਓ ਲਿਆ ਕੇ ਮਾਤਾ ਨੂੰ।
ਆਇਆ 12 ਸਾਲ ਕਹਿੰਦਾ ਕੱਟੇ, 12 13 ਸਾਲ, ਕਹਿੰਦਾ ਹੁਣ ਚੰਗਾ ਨਹੀਂ ਲੱਗਦਾ, ਲੋਕੀ ਗੱਲਾਂ ਬਹੁਤ ਕਰਦੇ ਆ ਇਦਾਂ। ਇਹ ਕਹਿੰਦੀ ਇਹ ਤੂੰ ਪਹਿਲਾਂ ਸੋਚਣਾ ਸੀ। ਮੈਂ ਕਹਿੰਦੀ ਕਿੰਨਾ ਕਹਿੰਦਾ 12 ਸਾਲ ਕੱਟੇ, ਕਹਿੰਦੀ ਮੈਨੂੰ ਹੀ ਪਤਾ ਜਿੱਦਾਂ ਮੈਂ ਲਹੂ ਦੇ ਘੁੱਟ ਭਰ ਭਰ ਕੇ 12 ਸਾਲ ਕੱਟੇ, ਤੇ ਤੂੰ ਮੈਨੂੰ ਕਿੰਨਾ ਦੁਖੀ ਕੀਤਾ, ਚੀਜ਼ ਕੋਈ ਨਾ ਕਹਿੰਦੀ ਤੂੰ ਛੱਡੀ। ਪਹਿਲਾਂ ਦੇਖ ਭਾਜੀ ਗੱਡੀ ਦਿੱਤੀ, ਗੱਡੀ ਤਾਂ ਉਹਨੇ ਵੇਚ ਦਿੱਤੀ, ਸਵਿਫਟ ਗੱਡੀ ਸੀਗੀ। ਫਿਰ ਬਾਅਦ ਵਿੱਚ ਜੋ ਘਰ ਦਾ ਸਮਾਨ ਸਾਰਾ ਕੁਛ ਹੀ ਦੇਈ ਵੇਚੀ ਗਿਆ। ਜਦੋਂ ਕੁੜੀ ਨੇ ਕਹਿਣਾ ਇਹ ਕੋਈ ਨਾ ਮੈਂ ਲੈ ਦਊਂਗਾ, ਲੈਣਾ ਕਿੱਥੋਂ ਸੀ? ਕੋਈ ਚੀਜ਼ ਨਹੀਂ ਘਰ ਦੀ ਛੱਡੀ। ਅੱਕ ਕੇ ਕੁੜੀ ਦੁਖੀ ਹੋ ਕੇ ਫਿਰ ਇੱਥੋਂ ਆਈ, ਇੱਥੇ ਆਈ ਦੁਖੀ ਹੋ ਕੇ। ਜਦੋਂ ਫਿਰ ਆਈ ਤਾਂ ਬਾਅਦ ਵਿੱਚ ਤੇ ਘਰਦਿਆਂ ਨੇ ਵੀ ਨਹੀਂ ਸਾਥ ਦਿੱਤਾ। ਨਹੀਂ ਤਾਂ ਜੇ ਆਪਣਾ ਨਿਆਣਾ ਗਲਤ ਹੁੰਦਾ ਤਾਂ ਮਾਪਾ ਕਹਿੰਦਾ ਹੁੰਦਾ ਪੁੱਤ ਅਸੀਂ ਜੋ ਹੈਗਾ ਤੂੰ ਕਾਹਨੂੰ ਜਾਣਾ ਆ। ਤਾਂ ਮੀਨੂ ਚਲੇ ਗਈ, ਕਹਿੰਦਾ ਮੈਂ ਇੱਕ ਮਹੀਨਾ ਤੂੰ ਜਾਇਆ ਤਾਂ ਨਿਆਣੇ ਰੋਟੀ ਤੋਂ ਵੀ ਔਖੇ ਹੋਣੇ ਆ, ਵੀ ਮੈਂ ਬਈ ਚੱਲ ਨਿਆਣੇ ਉੱਥੇ ਤਾਂ ਮੈਂ ਆਪਣਾ ਇਲਾਜ ਕਰਾ ਲੂੰਗਾ। ਇਹ ਕਹਿੰਦੀ ਚੱਲ ਠੀਕ ਆ। 7-8 ਹਜ਼ਾਰ ਰੁਪਈਆ ਉਹਨੂੰ ਦੇ ਕੇ ਆਈ। ਤਾਂ ਬਾਅਦ ਵਿੱਚ ਜਦੋਂ ਫਿਰ ਮੀਨੂ ਇੱਥੇ ਆ ਗਈ, ਤੀਏ ਦਿਨ ਫਿਰ ਉਹਦੀ ਸੱਸ ਦਾ ਫੋਨ ਆਇਆ, ਕਹਿੰਦੀ ਉਹਨੇ ਫਰਿੱਜ ਕਹਿੰਦੀ ਦੇ ਦਿੱਤੀ ਆ, ਕਹਿੰਦੀ ਹੁਣ ਬਸ ਜ਼ਿਆਦਾ ਉਹਨੇ ਫਰਿੱਜ ਵੀ ਕਹਿੰਦੀ ਦੇ ਦਿੱਤੀ ਤਾਂ ਨਿਆਣਿਆਂ
ਡਾਕਟਰ ਸਾਹਿਬ, ਕੀ ਨਾਂ ਤੁਹਾਡਾ?
Myself doctor Baljit Kamal.
Baljit ji, ਅੱਜ ਜਿਹੜੀ ਆ ਡੈੱਡ ਬੋਡੀਆਂ ਤੁਹਾਡੇ ਕੋਲ ਆਈਆਂ, ਉਹਦੇ ਬਾਰੇ ਦੱਸੋਗੇ ਥੋੜ੍ਹਾ ਜਿਹਾ?
ਹਾਂਜੀ, ਸਾਡੇ ਕੋਲ ਤਕਰੀਬਨ 7:10 ਤੇ ਨਾ ਇੱਕ ਬਰੋਡ ਡੈਡ ਕੇਸ ਆਇਆ ਸੀਗਾ ਪਿੰਡ ਆਪਣੇ ਰਟੈਂਡੇ ਤੋਂ। ਉਹ ਦੱਸ ਰਹੇ ਸੀਗੇ ਵੀ ਇੱਥੇ ਗਨ ਸ਼ਾਟ ਇੰਜਰੀਜ਼ ਹੋਈਆਂ, ਉਹਦੇ ਸੰਬੰਧ ਵਿੱਚ ਲੈ ਕੇ ਆਏ ਸੀ। ਜਦੋਂ ਅਸੀਂ ਐਗਜ਼ਾਮਨ ਕੀਤਾ ਤਾਂ ਉਹ ਡੈੱਡ ਸੀਗੀ ਲੇਡੀ। ਤੇ 7:20 ਇੱਕ ਮੇਲ ਪੇਸ਼ੈਂਟ ਮੇਲ ਆਇਆ, ਮਨਪ੍ਰੀਤ ਕੌਰ ਉਹਦਾ ਨਾਮ ਸੀਗਾ, ਗੁਰਵਿੰਦਰ ਸਿੰਘ ਰੈਜ਼ੀਡੈਂਟ ਆਫ ਪਿੰਡ ਰਾਜਪੁਰਾ, ਡਿਸਟ੍ਰਿਕਟ ਜਲੰਧਰ, ਉਹ ਵੀ ਬਰੋਡ ਡੈੱਡ ਸੀਗਾ। ਦੋਨੋਂ ਗਨ ਸ਼ਾਟ ਇੰਜਰੀਜ਼ ਦੇ ਨਾਲ ਹੀ ਆਏ ਸੀਗੇ ਸਾਡੇ ਕੋਲ।
ਕਿੰਨੀਆਂ ਕਿੰਨੀਆਂ ਗੋਲੀਆਂ ਲੱਗੀਆਂ, ਕੁਛ ਪਤਾ ਲੱਗਾ?
ਜਿਹੜਾ ਤਾਂ ਹੈਗਾ ਮੇਲ, ਉਹਦੇ ਤਾਂ ਹੈਗੀ ਫੋਰਹੈਡ ਤੇ ਸਾਨੂੰ ਦਿਖਾਈ ਦੇ ਰਹੀ ਸੀਗੀ, ਤੇ ਜਿਹੜੀ ਲੇਡੀ ਆ ਉਹਦੀ ਲੈਫਟ ਸਾਈਡ ਤੇ ਨੈਕ ਤੇ ਸੀਗੀ ਜੀ।
ਇੱਕ ਹੀ ਗੋਲੀ ਲੱਗੀ ਉਹਦੇ?
ਫਿਲਹਾਲ ਤਾਂ ਸਾਨੂੰ ਤਾਂ ਇੱਕੋ ਲੱਗਦੀ, ਬਾਕੀ ਪੋਸਟਮਾਰਟਮ 'ਚੋਂ ਕਨਫਰਮ ਹੋਏਗਾ ਸਾਰਾ ਕੁਝ।
ਠੀਕ ਹੈ, thank you.
ਹਾਂਜੀ।
ਸਰ, ਇਹ ਕੀ ਮਾਮਲਾ ਸਾਹਮਣੇ ਆਇਆ?
ਤੇ ਮੁਕੰਦਪੁਰ ਥਾਣੇ ਵਿੱਚ ਪਿੰਡ ਰਟੈਂਡਾ ਪੈਂਦਾ। ਇੱਥੇ ਲੜਕੀ ਮਨਦੀਪ ਕੌਰ ਜਿਹੜੀ ਆ, ਇਹਦਾ ਆਪਣੇ ਹਸਬੈਂਡ ਨਾਲ ਆਪਣੇ ਚੱਲਦਾ ਸੀ ਲੜਾਈ ਝਗੜੇ ਦਾ, ਤੇ ਇਹ ਆਪਣੇ ਪੇਕੇ ਪਿੰਡ ਇੱਥੇ ਰਹਿੰਦੀ ਸੀ। ਅੱਜ ਵਕਤ ਕਰੀਬ 5:30 ਵਜੇ ਨਾਲ ਇਹਦੇ ਮਨਦੀਪ ਕੌਰ ਦੀ ਮਦਰ ਨੇ ਦੱਸਿਆ ਵੀ ਇਹਦਾ ਜਿਹੜਾ ਜਵਾਈ ਸੀ ਉਹ ਮੋਟਰਸਾਈਕਲ ਤੇ ਆਇਆ ਤੇ ਮੇਰੀ ਜਿਹੜੀ ਲੜਕੀ ਸੀ ਉਹ ਕੱਪੜੇ ਸੀਨ ਦਾ ਕੰਮ ਕਰਦੀ ਸੀ ਆਪਣੇ ਕਮਰੇ 'ਚ ਬੈਠੀ। ਉਹ ਯਕਦਮ ਆ ਕੇ ਉਹਨਾਂ ਝਗੜਾ ਕਰਨ ਲੱਗ ਪਿਆ ਤੇ ਉਹਦੇ ਆ ਕੇ ਨੇ ਗੋਲੀਆਂ ਚਲਾਤੀਆਂ ਰਿਵਾਲਵਰ।
ਕਿੰਨੀਆਂ ਗੋਲੀਆਂ ਲੱਗੀਆਂ ਕੁੜੀ ਦੇ?
ਕੁੜੀ ਦੇ ਪਹਿਲਾਂ ਇੱਕ ਧੌਣ 'ਚ ਲੱਗੀ ਆ, ਇੱਕ ਛਾਤੀ ਲੱਗੀ ਆ। ਦੋ ਗੋਲ ਇੱਥੇ ਮਿਲੇ ਆ, ਕੋਲ ਮਿਲੇ ਆ ਇੱਥੇ ਮੌਕੇ ਤੇ।
ਤੇ ਉਹ ਜਿਹੜਾ ਇਹਦਾ ਆਦਮੀ ਸੀਗਾ ਉਹ?
ਉਹ ਗੋਲੀਆਂ ਚਲਾਉਣ ਤੋਂ ਬਾਅਦ ਇੱਥੋਂ ਮੌਕੇ ਤੋਂ ਫਰਾਰ ਹੋ ਗਿਆ।
ਉਹਦਾ ਕੁਝ ਪਤਾ ਲੱਗਾ?
ਉਹਦੇ ਬਾਰੇ ਐਸੇ ਹੀ ਪੁਲਿਸ ਪਾਰਟੀਆਂ ਗਈਆਂ, ਟ੍ਰੇਸ ਕਰ ਰਹੇ।
ਸਰ, ਕੀ ਨਾਮ ਕੀ ਹੈ ਉਹ ਲੜਕੇ ਦਾ?
ਗੁਰਵਿੰਦਰ ਸਿੰਘ ਸੀ।
ਤੇ ਉਹਦਾ ਪਤਾ ਲੱਗਾ ਪਿੰਡ ਕਿਹੜਾ?
ਉਹਦਾ ਪਿੰਡ ਆਪਣੇ ਫਿਲੌਰ ਥਾਣੇ 'ਚ ਪੈਂਦਾ ਰਾਜਪੁਰ।
ਤੇ ਕੁੜੀ ਤਾਂ ਇੱਥੇ ਦੀ ਸੀ ਪਿੰਡ ਦੀ?
ਕੁੜੀ ਰਟਾਂ ਦੀ ਰਹਿਣ ਵਾਲੀ ਸੀ। ਇਹਦਾ ਉਹਨਾਂ ਨਾਲ ਝਗੜਾ ਚੱਲਦਾ ਸੀ, 1.5 ਸਾਲ ਤੋਂ ਉੱਥੇ ਰਹਿ ਰਹੀ ਸੀ।
ਬੱਚੇ ਕਿੰਨੇ ਇਹਨਾਂ ਦੇ?
ਉਹਦੇ ਛੋਟੇ ਬੱਚੇ ਆ ਦੋ, ਇੱਕ ਬੇਟਾ ਇੱਕ ਬੇਟੀ।